ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਸਾਰੇ ਇੱਥੇ ਪਹੁੰਚੇ ਔਰ ਸਾਡੇ ਆਉਣ ਦਾ ਜੋ ਮਕਸਦ ਆ, ਉਹ ਬਖੂਬੀ ਇਹ ਆ ਵੀ ਸਾਡੇ ਬਹੁਤ ਸੰਘਰਸ਼ਵਾਨ ਤੇ ਜੁਝਾਰੂ ਸਾਥੀ ਸੰਜੀਵ ਸ਼ਰਮਾ ਜੀ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਇੱਥੋਂ ਦੇ ਔਰ ਕੌਂਸਲਰ ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਦੇ ਵਾਈਫ ਨੇਹਾ ਜੀ, ਉਹਨਾਂ ਦੀ ਲੜਾਈ ਦੇ ਵਿੱਚ ਜੋ ਉਸ ਤਰੀਕੇ ਨਾਲ ਧੱਕਾ ਕੀਤਾ ਗਿਆ, ਅੱਜ ਉਹਦੀ ਸਪੋਰਟ ਦੇ ਵਿੱਚ ਸਾਡੇ ਨਾਲ ਆਲ ਇੰਡੀਆ ਕਿਸਾਨ ਸੈੱਲ ਦੇ ਸਾਡੀ ਪਾਰਟੀ ਦੇ ਸਰਮੌਰ ਨੇਤਾ, ਜਿਨ੍ਹਾਂ ਨੂੰ ਕਿਸੇ ਪਹਿਚਾਣ ਦੀ ਲੋੜ ਨਹੀਂ ਆ, ਬਜਰੰਗ ਪੁਨੀਆ ਜੀ, ਜੋ ਕਿ ਖੇਲ ਰਤਨ ਤੋਂ ਲੈ ਕੇ ਕਿਹੜਾ ਉਹ ਹਿੰਦੁਸਤਾਨ ਦਾ ਸਪੋਰਟਸ ਦਾ ਅਵਾਰਡ ਨਹੀਂ ਆ ਸਰਕਾਰ ਵੱਲੋਂ ਜਿਨ੍ਹਾਂ ਨੂੰ ਨਹੀਂ ਦਿੱਤਾ ਗਿਆ, ਜਿਹੜਾ ਉਹਨਾਂ ਕੋਲ ਨਹੀਂ ਹੈਗਾ। ਉਹਦੇ ਨਾਲ ਨਾਲ ਓਲੰਪਿਕ ਮੈਡਲਿਸਟ ਆ ਔਰ ਉਹਦੇ ਨਾਲ ਨਾਲ ਵਰਲਡ ਚੈਂਪੀਅਨਸ਼ਿਪ ਵਿੱਚ ਵੀ ਚਾਰ ਮੈਡਲ ਜਿੱਤਣ ਵਾਲਾ ਇੱਕ ਇਕਲੌਤਾ ਐਥਲੀਟ ਆ। ਔਰ ਮੈਂ ਕਹਿਣਾ ਚਾਹੂੰਗਾ, ਕਿਉਂਕਿ ਤੁਹਾਨੂੰ ਹਾਲੇ ਕੀ ਸਾਰਾ ਕੁਝ ਤੁਹਾਡੀ ਨੌਲੇਜ ਵਿੱਚ ਹੁੰਦਾ, ਵੀ ਜਿਹੜਾ ਸੰਘਰਸ਼ ਪਿੱਛੇ ਜੇ ਬਜਰੰਗ ਪੁਨੀਆ ਜੀ ਨੇ ਜੰਤਰ ਮੰਤਰ ਤੇ ਲੜਿਆ, ਉਹ ਵੀ ਇੱਕ ਧੱਕੇਸ਼ਾਹੀ ਖਿਲਾਫ ਲੜਿਆ, ਇੱਕ ਪ੍ਰਜਾਤੰਤਰ police ਦੀ ਤੰਤਰ ਦੀ ਜਿਹੜੀ ਗਲਤ ਇੱਕ ਉਹ ਇਸਤੇਮਾਲ ਸੀ, ਉਹਦੇ ਖਿਲਾਫ ਲੜਿਆ। ਇਸ ਕਰਕੇ ਅੱਜ ਇਹ ਸਾਡਾ ਇੱਥੇ ਹੌਸਲਾ ਅਫਜ਼ਾਈ ਕਰਨਾ ਹੈ। ਔਰ ਨਾਲ ਨਾਲ ਮੈਂ ਬਹੁਤ ਧੰਨਵਾਦੀ ਹਾਂ ਦਿਲੋਂ ਸਾਡੇ ਭੈਣ ਜੀ, ਸਾਡੇ ਸਟੇਟ ਦੇ ਵੂਮਨ ਵਿੰਗ ਦੇ ਪ੍ਰਧਾਨ, ਮਹਿਲਾ ਦੇ ਪ੍ਰਧਾਨ ਕਾਂਗਰਸ ਪਾਰਟੀ ਦੇ ਭੈਣ ਜੀ ਗੁਰਸ਼ਰਨ ਰੰਧਾਵਾ ਜੀ, ਜੋ ਕਿ ਹਰ ਸਮੇਂ ਸਾਡਾ, ਹਾਲੇ ਕਿ ਆਪ ਵੀ ਇਸ ਪ੍ਰਕਿਰਿਆ ਚੋਂ ਨਿਕਲੇ ਆ, ਯੂਥ ਕਾਂਗਰਸ ਦੇ ਸਾਥੀਆਂ ਦਾ ਔਰ ਆਪਣੇ ਕਾਂਗਰਸ ਪਾਰਟੀ ਦੇ ਸਾਥੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਸਾਡੇ ਭੈਣ ਜੀ ਹਰਨੀਤ ਜੀ, ਜੋ ਕਿ ਸਟੇਟ ਦੇ ਵਾਈਸ ਪ੍ਰਧਾਨ ਆ, ਨਾਲ ਸਾਡੇ ਡਾਕਟਰ ਅਛਰ ਸ਼ਰਮਾ ਜੀ ਉਹ ਆਏ ਔਰ ਪਟਿਆਲੇ ਤੋਂ ਸਾਰੇ ਉਹਨਾਂ ਦੀ ਸੰਜੀਵ ਸ਼ਰਮਾ ਜੀ, ਜਿਨ੍ਹਾਂ ਦੇ ਮੈਨੂੰ ਲੱਗਦਾ ਸਾਨੂੰ ਪਹਿਚਾਣ ਦੇਣ ਦੀ ਲੋੜ ਨਹੀਂ, ਤੁਸੀਂ ਬਖੂਬੀ ਸਾਰੇ ਚੰਗੀ ਤਰ੍ਹਾਂ ਇਹਨਾਂ ਨੂੰ ਜਾਣਦੇ ਹੋ। ਸੋ ਅਸੀਂ ਜਿਹੜੇ ਅੱਜ ਸਾਡਾ ਮਕਸਦ ਇਹ ਸੀ, ਜੋ ਕਿ ਜਿਹਦੇ ਬਾਰੇ ਕਿ ਬਜਰੰਗ ਜੀ ਵਿਸਤਾਰ ਤੁਹਾਨੂੰ ਆਪਣਾ ਉਹ ਦੇਣਗੇ, ਅਸੀਂ ਇੰਨਾ ਜ਼ਰੂਰ ਕਹਿਣ ਆਏ ਹਾਂ ਵੀ ਜੋ ਧੱਕਾ ਪਟਿਆਲੇ ਦੇ ਵਿੱਚ ਬਲਬੀਰ ਜੀ, ਜਿਨ੍ਹਾਂ ਨੂੰ ਸਾਰੇ ਸੋਚਦੇ ਸੀ ਬੜੇ ਸ਼ਰੀਫ ਜੇ ਮੰਤਰੀ ਆ, ਲੇਕਿਨ ਇੱਕ ਗੁੰਡਾਗਰਦੀ ਤੇ ਜੋ ਮੰਤਰੀ ਉਤਰਿਆ ਹੋਇਆ, ਸਟੇਟ ਦਾ ਇੱਕ ਮਿਨਿਸਟਰ, ਕੈਬਨਿਟ ਮਿਨਿਸਟਰ, ਕਿਵੇਂ ਇੱਕ ਨੌਜਵਾਨ ਮੁੰਡੇ ਨੂੰ, ਨੌਜਵਾਨ ਨੇਤਾ ਨੂੰ ਧੱਕੇ ਨਾਲ police ਜਬਰਨ ਫੜ ਕੇ ਲੈ ਗਈ ਔਰ ਇਸ ਤਰੀਕੇ ਦਾ ਵਿਵਹਾਰ ਕੀਤਾ ਵੀ ਜਿਹੜਾ ਡੈਮੋਕ੍ਰੇਸੀ ਦੇ ਨਾਮ ਦੇ ਉੱਤੇ ਜਿਹੜੀ ਇਹ ਪਾਰਟੀ ਅੰਬੇਦਕਰ ਦੀ ਫੋਟੋਆਂ ਲਾਈ ਫਿਰਦੇ ਆ, ਭਗਤ ਸਿੰਘ ਦੀਆਂ ਫੋਟੋਆਂ ਲਾਈ ਫਿਰਦੇ ਆ, ਉਹ ਏਡੀਆਂ ਵੱਡੀਆਂ ਵੱਡੀਆਂ ਜਿਹੜੀਆਂ ਦਾਅਵੇ ਕਰਦੇ ਆ। ਅੱਜ ਜਿੱਥੇ ਅਗਰ ਅੱਜ ਅੰਬੇਦਕਰ ਸਾਹਿਬ ਜਾਂ ਭਗਤ ਸਿੰਘ ਜੀ ਇਹ ਚੀਜ਼ਾਂ ਜਿੱਥੋਂ ਵੀ ਵੇਖਦੇ ਹੋਣਗੇ ਤੇ ਜ਼ਰੂਰ ਇਹਨਾਂ ਤੋਂ ਇਹ ਕਹਿਣਗੇ ਵੀ ਰੱਬ ਦਾ ਵਾਸਤਾ, ਸਾਡੀਆਂ ਫੋਟੋਆਂ ਦਾ ਗਲਤ ਇਸਤੇਮਾਲ ਨਾ ਕਰੋ। ਜਿੱਥੇ ਅੱਜ ਦਾ ਮੌਜੂਦਾ ਇੱਥੋਂ ਦਾ ਪ੍ਰਜਾਤੰਤਰ ਆ, police ਆ, ਐਸਐਸਪੀ ਤੋਂ ਲੈ ਕੇ ਡੀਐਸਪੀ ਤੋਂ ਲੈ ਕੇ ਐਸਐਚਓ ਤੱਕ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸ਼ਰਮ ਆਣੀ ਚਾਹੀਦੀ ਆ। ਵੱਧ ਤੋਂ ਵੱਧ ਇੱਕ ਬਦਲੀ ਹੋਈ ਸੀ, ਬਦਲੀ ਹੋ ਜਾਂਦੀ, ਲੇਕਿਨ ਅੱਜ ਜਿਹੜਾ ਤੁਸੀਂ ਧੱਕਾ ਕਰਦੇ ਪਏ ਹੋ ਇੱਕ ਪਰਿਵਾਰ ਦੇ ਨਾਲ, ਪਟਿਆਲੇ ਦੇ ਮੌਜੂਦਾ ਜਿੰਨੇ ਇੱਥੋਂ ਦੇ ਕੌਂਸਲਰ ਆ, ਜਿਹੜੇ ਸਾਡੇ ਸਾਬਕਾ ਸੀ ਜਾਂ ਜਿਹੜੇ ਅੱਜ ਇਲੈਕਸ਼ਨ ਲੜ ਰਹੇ ਆ, ਇਹ ਇੱਕ ਧੱਕੇ ਦੇ ਖਿਲਾਫ ਅੱਜ ਬਜਰੰਗ ਜੀ ਔਰ ਸਾਡੀ ਸਾਰੀ ਜਿਹੜੀ ਇੱਕ ਮਤਲਬ ਇਹ ਕੋਈ ਅਸੀਂ ਪਾਰਟੀ ਦਾ ਡੈਲੀਗੇਸ਼ਨ ਨਹੀਂ ਆਇਆ, ਇਹ ਅਸੀਂ ਸੰਜੀਵ ਦੇ ਹੱਕ ਦੇ ਵਿੱਚ ਉਹ ਜੁਝਾਰੂ ਸੰਘਰਸ਼ਵਾਨ ਸਾਥੀ ਆਏ ਆ ਜਿਹੜੇ ਮਹਿਸੂਸ ਕਰਦੇ ਆ ਵੀ ਧੱਕੇ ਦੇ ਖਿਲਾਫ ਅਸੀਂ ਵੀ ਲੜਦੇ ਆਏ ਆ ਔਰ ਅੱਗੇ ਵੀ ਲੜਦੇ ਰਵਾਂਗੇ। ਪਾਰਟੀ ਲੈਵਲ ਦੇ ਉੱਤੇ ਵੀ ਇਹ ਸਾਡੀਆਂ ਗਤੀਵਿਧੀਆਂ ਜਾਰੀ ਆ, ਉਹਨਾਂ ਬਾਰੇ ਤੁਹਾਨੂੰ ਬਾਅਦ 'ਚ ਦੱਸਾਂਗੇ, ਲੇਕਿਨ ਮੈਂ ਹੁਣ ਬਜਰੰਗ ਜੀ ਨੂੰ ਕਹੂੰਗਾ ਵੀ ਤੁਹਾਡੇ ਰੂਬਰੂ ਹੋਣ ਔਰ ਆਪਣੇ ਜੋ ਆ ਵਿਚਾਰ ਤੁਹਾਨੂੰ ਦੱਸਣ।
आ, सबसे पहले तो आप सबको नमस्कार, आप लोग आए, आपका स्वागत है। और
ਸਰ, ਇੱਕ ਮਿੰਟ ਜੀ, ਇੱਕ ਮਿੰਟ, ਲੋਗੋ ਇੱਧਰ ਕਰ ਦਿਓ, ਆਵਾਜ਼ ਇੱਧਰੋਂ।
आप लोग यहाँ पे आए हो इतने शॉर्ट समय में। और दूसरी चीज़, जो धक्काशाही हमने दिल्ली के जंतर मंतर पे झेली, हम सोच रहे थे कि बीजेपी एक ऐसी सरकार है जो सबके साथ धक्काशाही कर रही है, लेकिन अभी मैं यहाँ पे संजीव भाई के लिए आया, संजीव शर्मा जी के लिए आया, जो एक संघर्षी लड़का है और जो मेहनत से ऊपर बढ़ रहा है, लोगों की हेल्प करके कि भाई राजनीति में आना मकसद होता है कि हम लोगों की मदद करें, जो लोगों के काम हो वो करें, वो काम करके वो आगे बढ़ रहा है।
ਬਾਈ ਜੀ, ਮੈਨੂੰ
और उसको दबाने का जो प्रयास यहाँ के मंत्री बलबीर सिंह है, उन्होंने जो किया है, आप आ, आम आदमी पार्टी के हैं, जो आम आदमी पार्टी में मुझे यहाँ के जो चीज़ें देखी गई है, ऐसा व्यवहार कर रहे हैं जैसे यहाँ पे पता नहीं कोई क्रिमिनल छुपे हुए हैं, पूरे परिवार के साथ ऐसा व्यवहार कर रहे हैं। तो वो जो धक्काशाही हम जंतर मंतर पे उन बेटियों के साथ करी गई थी, उससे भी मुश्किल समय मैंने आज इस परिवार को देखा कि भाई सभी परिवार वालों को डर है, जो लोग इनकी हेल्प कर रहे हैं उनको डर है कि भाई police वाले उठा के ज़बरदस्ती हमें जेलों में डाल रहे हैं। तो ये धक्काशाही देश में नहीं चलेगी और नहीं ये punjab में चलेगी, किसी भी राज्य में नहीं चलेगी। तो इस धक्काशाही के खिलाफ जो संघर्ष हम पहले कर रहे थे, आज हम संजू भाई के लिए और हमारी जो भाभी जी है नेहा जी, उनकी वाइफ जो चुनाव लड़ रही है, उनके साथ खड़े हैं।
और जो ये धक्काशाही कर रही है सरकार, जो भगवंत मान जी की सरकार जो ये धक्काशाही कर रही है, मेरी विनती है कि जो संघर्ष, अगर आपने लोगों के काम किया, आपकी तो सरकार है स्टेट में, अगर आप लोगों ने काम किए हैं तो आप लोग वैसे ही जीत जाओगे। आप धक्काशाही क्यों कर रहे हो किसी परिवार के साथ?
बजरंग जी, अलायंस था आपका लोकसभा चुनाव।
और मैं police, एक मिनट रुक जाओ।
ਮਾੜਾ ਜਿਹਾ ਬੋਲਣ ਤੋਂ ਫਿਰ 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 ਉਸ ਤੋਂ ਬਾਅਦ ਸਾਰਾ।
और जो police वाले भाई जो धक्काशाही कर रहे हैं, मैं उनसे पूछना चाहता हूँ कि सरकार के मंत्री बोलेंगे कि आप अपने बच्चों के साथ ये धक्काशाही करेंगे तो आप करेंगे? जब भी तो आपका ट्रांसफ़र का ये रहेगा ना डर कि भी हमारा ट्रांसफ़र हो जाएगा। आप चालीस साल नौकरी कर रहे हो, आप किसी आपको किसी ने खैरत में नहीं दे रखी है नौकरी, जॉब। आप अपने दम पे, उसकी काबिलियत के दम पे जनता की सेवा निष्पक्ष तरीके से करें, ना कि एक जो मंत्री बैठे हैं उनके इशारों पे आप करें। आप बदली करके आप दूसरी जगह नौकरी करो, ईमानदारी, अगर आप ईमानदारी से नौकरी करोगे तो आपको कोई नहीं हिला सकता। तो मैं police वाले साथियों से भी यही बोलूँगा कि आप न्याय करिए, न्याय के साथ रहिए, ना कि धक्काशाही के साथ।
सर, लोकसभा चुनाव में अलायंस था, इंडिया अलायंस में आपके भागीदार थी आम आदमी पार्टी भी, तो देखते हैं कि वो
देखो, जो धक्काशाही जो धक्काशाही जो भी पार्टी करेगी, हम उसके खिलाफ लड़ेंगे।
तो अभी खिलाफ।
बिल्कुल, जो धक्काशाही जो पा, पार्टी हमारे जो युवा साथियों के साथ अगर कोई भी अन्याय करेगा, जो ज़बरदस्ती धक्काशाही करेगा, तो उसके खिलाफ हम लड़ेंगे।
सर, परसों के लिए क्या आपका अ, तैयारी है? क्योंकि परसों इक्कीस तारीख को इलेक्शन होने हैं, तो उस समय भी जाहिर है कि अगर पीछे धक्केशाही हुई है तो उस दिन भी शायद बूथ वगैरह के लिए भी।
मैंने अभी यहाँ पे आके देखा कि बच्चों, जो युवा साथी उनको डरा रखा है, वो आगे उनको ज़बरदस्ती, अगर वो उनके सपोर्ट में खड़े होते तो police ज़बरदस्ती उठा के लेके जाती है।
सर, PATIALA में कोई रहेंगे बड़े नेता उस दिन?
ਬਿਲਕੁਲ, ਸਾਰੇ ਵੱਡੇ ਨੇਤਾ ਵੀ ਰਹਿਣਗੇ। ਔਰ ਮੈਂ ਤੁਹਾਨੂੰ ਇਹ ਕਹਿੰਦਾ, ਅੱਜ ਭਲਵਾਨ ਜੀ ਦੇ ਆਉਣ ਨਾਲ ਅਸੀਂ ਇਹ ਵੀ ਰਿਕੁਐਸਟ ਕਰਦੇ ਹਾਂ ਵੀ ਕੋਈ ਸਾਨੂੰ ਇੱਥੋਂ ਦੇ ਲੋਕਲ ਭਲਵਾਨ ਜਿਹੜੇ ਹੋਣ, ਕਿਉਂਕਿ ਜਿਸ ਤਰੀਕੇ ਦੀ ਨਜਿੱਠਣਾ ਪੈ ਰਿਹਾ ਉਹਨਾਂ ਨਾਲ, ਵੀ ਸ਼ਾਇਦ ਇੱਕ ਬੰਦਿਆਂ ਨੂੰ ਹੌਸਲਾ ਦੇਣ ਨੂੰ, ਅਸੀਂ ਕੋਈ ਲੜਾਈ ਨਹੀਂ ਕਰਨੀ ਉਹਨਾਂ ਨਾਲ, ਲੇਕਿਨ ਅਗਰ ਕੋਈ ਸਾਡੇ ਤੇ ਜ਼ੋਰ ਜ਼ਬਰਦਸਤੀ ਕਰਦਾ ਵਾ, ਘੱਟੋ ਘੱਟ ਅਸੀਂ ਵੀ ਨਹੀਂ ਚਾਹੁੰਦੇ ਸਾਡੇ ਬੰਦਿਆਂ ਦੇ ਕਿਤੇ ਛਿੱਤਰ ਪੈਣ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੰਦਿਆਂ ਦੇ ਡੰਡੇ ਪੈਣ। ਐਟਲੀਸਟ ਅਸੀਂ ਵੀ ਇਸ ਚੀਜ਼ ਨੂੰ ਜ਼ਰੂਰ ਰੈਜ਼ਿਸਟ ਕਰਾਂਗੇ। ਅਗਰ ਜਿੰਨਾ ਸਾਡੇ ਅੰਦਰ ਲੌਫੁਲੀ ਇੱਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਹਰ ਉਹ ਚੀਜ਼ ਰੈਜ਼ਿਸਟ ਕਰਾਂਗੇ। ਸਾਨੂੰ ਪਤਾ ਇਹਨਾਂ ਨੇ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਨੀ ਆ, ਸਾਨੂੰ ਪਤਾ ਵੀ police ਨੇ ਆਪ ਬੂਥ ਕੈਪਚਰ ਕਰਾਣੇ ਆ, ਸਾਨੂੰ ਇਹ ਪਤਾ ਵਾ ਵੀ police ਨੇ ਅੱਜ ਵੀ ਜਿਹੜਾ ਲੋਕਲ ਮਤਲਬ ਨੁਮਾਇੰਦਾ ਵਾ, ਉਹ ਐਸ ਐਚ ਓ ਦੇ ਨਾਲ ਰਲਾ ਕੇ ਕੰਪੇਨ ਕਰ ਰਿਹਾ ਵਾ। ਔਰ ਸ਼ਰਮ ਵਾਲੀ ਇਹ ਗੱਲ ਆ ਵੀ ਵਰਦੀਆਂ ਪਾ ਕੇ ਤੁਸੀਂ ਅੱਜ ਆਮ ਆਦਮੀ ਦਾ ਝੰਡਾ ਚੱਕ ਰਹੇ ਹੋ, ਉਸ ਵਰਦੀ ਦੀ ਕਦਰ ਜ਼ਰੂਰ ਕਰੋ। ਸਾਡੀ police ਪ੍ਰਸ਼ਾਸਨ ਨੂੰ ਇਹ ਅਪੀਲ ਆ।
ਢਿੱਲੋਂ ਸਾਹਿਬ, ਅੱਜ ਸਿਰਫ ਕਦੇ ਸੰਜੀਵ ਸ਼ਰਮਾ ਕਾਲੂ ਦੇ ਹੱਕ ਵਿੱਚ ਆਏ ਹੋ ਕਿ ਜਿਹੜੇ ਬਾਕੀ ਕੈਂਡੀਡੇਟਸ?
ਨਹੀਂ ਨਹੀਂ ਪਤਾ ਚੱਲਿਆ ਉਹਨੇ ਸੇਵਕ ਸਿੰਘ ਝਿੱਲ ਦੇ ਖਿਲਾਫ ਕ੍ਰਿਮੀਨਲ ਕੇਸ ਦਰਜ ਕੀਤਾ, ਮੇਰੇ ਖਿਆਲ ਤਿਵਾੜੀ ਸਾਹਿਬ ਦੇ ਉਲਟ ਵੀ ਆਪਣਾ ਕੀ ਕਹਿੰਦੇ ਕ੍ਰਿਮੀਨਲ ਕੇਸ ਕੀਤਾ।
ਜੀ। ਜੀ। ਜੀ।
ਔਰ ਸਾਡੇ ਜਿੰਨੇ ਸਤਿਕਾਰਯੋਗ ਸਾਥੀ ਆ, ਉਹਨਾਂ ਨੂੰ ਸ਼ਾਇਦ ਕਿਸੇ ਨੂੰ ਜ਼ਮਾਨਤ ਮਿਲੀ, ਕੋਈ ਭੱਜਿਆ ਹੋਇਆ ਵਾ।
ਜੀ।
ਇੱਥੋਂ ਤੱਕ ਚਲੋ ਕੈਂਡੀਡੇਟਸ ਦਾ ਤਾਂ ਉਲਟ ਤਾਂ ਸੁਣਿਆ ਸੀ, ਜਿਹੜੇ ਸਪੋਰਟਰ ਆ ਜਿਹੜੇ ਨਾਲ ਕੰਪੇਨ ਟੀਮਾਂ ਕਰਦੇ ਆ, ਉਹਨਾਂ ਦੀਆਂ ਫੋਟੋਆਂ ਖਿੱਚ ਖਿੱਚ ਕੇ ਇੰਨੀ ਧੱਕਾਸ਼ਾਹੀ। ਮਤਲਬ ਪੁਲਿਸ ਇਹ ਸੋਚਦੀ ਆ ਵੀ ਇਹ ਰਾਜ ਕਦੀ ਬਦਲਣਾ ਨਹੀਂ ਪੁਲਿਸ ਨੇ ਕਦੀ ਇਹ ਸੋਚਣਾ ਨਹੀਂ ਵੀ ਇਹ ਇਸ ਚੀਜ਼ ਦੀ ਕੋਈ ਜਵਾਬਦੇਹੀ ਨਹੀਂ ਜਾਂ ਪੁਲਿਸ ਵਾਲੇ ਅਫਸਰ ਇਹ ਸੋਚ ਰਹੇ ਆ ਵੀ ਅੱਜ ਤੋਂ ਬਾਅਦ ਇਸ ਗੱਲ ਦੇ ਬਾਰੇ ਕੋਈ ਪੁੱਛਿਆ ਨਹੀਂ ਜਾਊਗਾ ਔਰ ਹਰ ਵਾਰ ਜੋ ਜਿਹਨੇ ਜੋ ਹਨੇਰਗਰਦੀ ਉਠਾ ਦਿੱਤੀ ਗਈ ਆ ਉਹਦੇ ਬਾਰੇ ਕੋਈ ਸਵਾਲ ਜਵਾਬ ਨਹੀਂ ਹੋਣਗੇ।
ਜੀ। ਜੀ।
ਇਹ ਸਵਾਲ ਜਵਾਬ ਵੀ ਹੋਣਗੇ। ਪ੍ਰਤਾਪ ਬਾਜਵਾ ਜੀ ਸਪੈਸ਼ਲੀ ਇਲੈਕਸ਼ਨ ਕਮਿਸ਼ਨ ਕੋਲ ਗਏ ਸੀ, ਅੱਜ ਉਹ ਪਿੰਡ ਸੀਗੇ, ਮੈਂ ਉਹਨਾਂ ਨੂੰ ਆਉਣ ਤੋਂ ਪਹਿਲਾਂ ਦੱਸਿਆ, ਕਹਿੰਦੇ ਉਹ ਮਤਲਬ ਹੈਰਾਨਗੀ ਵਾਲੀ ਇੱਕ ਹੋਰ ਗੱਲ ਤੁਹਾਨੂੰ ਦੱਸ ਦਿੰਦਾ ਵੀ ਇਹ ਵੀ ਨਹੀਂ ਪਤਾ ਸੀ ਵੀ ਇੰਨਾ ਜ਼ਿਆਦਾ ਧੱਕੇਸ਼ਾਹੀ ਦੇ ਵਿੱਚ ਪ੍ਰਤਾਪ ਜੀ ਕਹਿੰਦੇ ਵੀ ਮਤਲਬ ਉਹਨਾਂ ਨੂੰ ਅੱਜ ਪਤਾ ਚੱਲਿਆ ਵੀ ਉਹ ਮੁੰਡਾ ਜਿਹੜਾ ਵਾ ਉਹ ਅੰਦਰ ਸੀਗਾ। ਮਤਲਬ ਇੱਥੋਂ ਤੱਕ ਧੱਕਾ ਵਾ ਵੀ ਇਹ ਵੀ ਨਹੀਂ ਪਤਾ ਚੱਲਣ ਦਿੰਦੇ ਵੀ ਕਿੱਥੇ।
ਜੀ। ਪ੍ਰਧਾਨ ਨੂੰ ਚਲੋ ਚਾਹੀਦੀ ਆਪਣਾ ਮੋਬਾਈਲ ਲਾ ਇਹ ਫੜ ਮਾਈਕ।
ਬਿਮਾਰ ਹੈ, ਉਹਨਾਂ ਨੇ ਵੀ ਆਉਣਾ ਸੀ। ਉਹਨਾਂ ਨੇ ਦੱਸਿਆ ਕਿ ਹਾਈ ਕੋਰਟ ਨੇ ਤਲਬ ਕੀਤਾ ਹੈ ਡੀਜੀਪੀ, ਉਹਨਾਂ ਤੋਂ ਜਵਾਬ ਮੰਗਿਆ ਕਿ ਉਸ ਦਿਨ ਤੁਹਾਡੀ ਪੁਲਿਸ ਨੇ ਕੀ ਕੀਤਾ ਹੈ, ਜਵਾਬ ਦਿਓ ਲੋਕਾਂ ਦੀਆਂ। ਤੁਸੀਂ ਦੇਖਿਆ ਹੀ ਹੈ ਔਰਤਾਂ ਦੇ ਨਾਲ ਕਿੰਨੀ ਬਦਤਮੀਜ਼ੀ ਹੋਈ ਹੈ, ਕੱਪੜੇ ਤੱਕ ਫਾੜੇ ਗਏ, ਥੱਲੇ ਗੇਰ ਗੇਰ ਕੇ ਉਹਨਾਂ ਨੂੰ ਤਿੰਨ ਤਿੰਨ ਵਾਰ ਲੱਤਾਂ ਮਾਰੀਆਂ ਗਈਆਂ, ਕੁੱਟਿਆ ਗਿਆ, ਪੇਪਰ ਫਾੜੇ ਗਏ। ਉਹ ਸਾਰੀ ਚੀਜ਼ ਦੀ ਦਵ- ਜਵਾਬਦੇਹੀ ਅੱਜ ਕੋਰਟ 'ਚ ਮੰਗੀ ਗਈ ਹੈ।
ਅਸੀਂ ਵੀਡੀਓਗ੍ਰਾਫੀ ਅਸੀਂ ਤੁਹਾਡੇ ਅਸੀਂ ਤੁਹਾਡੇ ਥਰੂ ਬੂਥਾਂ ਵਾਲੇ ਦਿਨ ਵੀਡੀਓਗ੍ਰਾਫੀ ਦੀ ਵੀ ਮੰਗ ਕਰਦੇ ਹਾਂ ਔਰ ਅਸੀਂ ਕਾਨੂੰਨੀ ਰਾਹ ਵੀ ਲੱਭਾਂਗੇ ਵੀ ਜਿਸ ਤਰੀਕੇ ਨਾਲ ਬੂਥਾਂ ਦੇ ਉੱਤੇ ਵੀਡੀਓਗ੍ਰਾਫੀ ਕਰਾਈ ਜਾਵੇ।
ਹਾਂਜੀ, ਅੱਜ ਮੈਨੂੰ ਹੁਣੇ ਪਤਾ ਚੱਲਿਆ ਆਨਲਾਈਨ ਹਾਈ ਕੋਰਟ
ਅਗਰ ਸਰਕਾਰ ਉਹਦਾ ਖਰਚਾ ਨਹੀਂ ਚੱਕਣ ਨੂੰ ਤਿਆਰ ਤੇ ਅਸੀਂ ਪੱਲੋਂ ਖਰਚਾ ਦੇ ਕੇ ਵੀਡੀਓਗ੍ਰਾਫੀ ਕਰਾਉਣ ਨੂੰ ਤਿਆਰ ਹਾਂ।
ਉਹ ਤਾਂ ਹੋਏ ਰਹੀ ਹੈ ਸਰ। ਵੀਡੀਓਗ੍ਰਾਫ ਵੀਡੀਓਗ੍ਰਾਫੀ ਦਾ ਆਰਡਰ ਤਾਂ ਆਲਰੇਡੀ ਆ
ਹੋ ਚੁੱਕਿਆ।
ਨਹੀਂ, ਅਸੀਂ ਚਾਹੁੰਦੇ ਹਾਂ ਵੀ ਜਿਹੜੀ ਬਾਹਰਲੇ ਪਾਸੇ, ਇਹ ਤਾਂ ਅੰਦਰਲੇ ਪਾਸੇ ਆਇਆ ਨਾ, ਇਹ ਬਾਹਰਲੇ ਪਾਸੇ, ਕਿਉਂਕਿ ਰੋਕਿਆ ਕਿੱਥੋਂ ਜਾਣਾ ਵਾ,
ਚੁੱਕਿਆ ਹੈ
ਬਾਹਰੋਂ ਹੀ।
ਰੋਕਿਆ ਬਾਹਰੋਂ ਜਾਣਾ ਵਾ।
ਸਰ। ਬਾਹਰ ਵਾਸਤੇ ਤੁਸੀਂ ਹਾਈ ਕੋਰਟ ਗਏ?
ਅਸੀਂ ਅਸੀਂ ਉਹੀ ਤਾਂ ਤੁਹਾਨੂੰ ਗੱਲ ਕਰ ਰਹੇ, ਆ ਕੇ ਪਤਾ ਚੱਲਦੀਆਂ ਗੱਲਾਂ ਇੱਥੇ। ਅਸੀਂ ਅੱਜ ਨਹੀਂ ਤਾਂ ਕੱਲ ਉਹਦੇ ਬਾਰੇ ਪਟੀਸ਼ਨਾਂ ਤਿਆਰ ਕਰਾਂਗੇ।
ਨਹੀਂ, Patiala ਦੀ ਲੀਡਰਸ਼ਿਪ ਨੇ ਤੁਹਾਡੇ ਧਿਆਨ 'ਚ ਨਹੀਂ ਲਿਆਂਦਾ ਕਿ
ਸਾਰੀਆਂ ਚੀਜ਼ਾਂ ਨਾ ਇਲੈਕਸ਼ਨਾਂ ਦੇ ਵਿੱਚ ਚੀਜ਼ਾਂ ਬਹੁਤ ਉਲਝੀਆਂ ਹੁੰਦੀਆਂ, ਕਿਉਂਕਿ ਅਸੀਂ ਵੀ ਐਕਸਪੈਕਟਡ ਨਹੀਂ ਸੀ ਕਿ ਵੀ ਇਸ ਤਰੀਕੇ ਦੀ ਧੱਕੇਸ਼ਾਹੀ ਹੋ ਸਕਦੀ ਆ। ਅਨ ਤੁਸੀਂ ਵੀ ਮੀਡੀਆ ਵਾਲੇ ਸਾਥੀ ਕਦ ਤੋਂ ਇਲੈਕਸ਼ਨਾਂ ਕਵਰ ਕਰ ਰਹੇ ਜੀ?
ਜੀ।
ਮੈਂ ਤਾਂ ਤੁਹਾਨੂੰ ਵੀ ਇਹ ਦਰਖਾਸਤ ਕਰਦਾ ਵੀ ਇੰਨੀ ਧੱਕੇਸ਼ਾਹੀ ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਕਦੀ ਕਿਸੇ ਰਾਜ 'ਚ ਵੇਖੀ ਹੋਊਗੀ। ਹਾਲੇ ਕਿ ਅਸੀਂ ਕਈ ਵਾਰ ਸੁਣਿਆ ਕਿ ਪਿੰਡਾਂ ਦੇ ਵਿੱਚ ਸਰਪੰਚੀਆਂ ਇਲੈਕਸ਼ਨਾਂ ਦੇ ਵਿੱਚ ਇਹੋ ਜਿਹੀ ਧੱਕੇਸ਼ਾਹੀ ਹੁੰਦੀ ਆ। ਮੈਨੂੰ ਬਜਰੰਗ ਬਾਈ ਦੱਸ ਰਹੇ ਸੀ, ਕਹਿੰਦੇ ਵੀ ਅਸੀਂ ਇਹ ਸੋਚਦੇ ਸੀਗੇ ਵੀ ਇੱਕ ਵੱਡੇ ਲੈਵਲ ਦੇ ਉੱਤੇ ਸਾਡੇ ਹਰਿਆਣੇ ਵੀ ਸਰਪੰਚੀ ਹੁੰਦੀ, ਕਦੀ ਪੁਲਿਸ ਇੰਟਰਫੇਰੈਂਸ ਨਹੀਂ ਵੇਖੀ ਅਸੀਂ ਸਰਪੰਚੀ ਇਲੈਕਸ਼ਨ 'ਚ। ਇੱਥੇ ਕਹਿੰਦੇ ਸ਼ਹਿਰਾਂ ਦੀ ਇਲੈਕਸ਼ਨ ਹੋਵੇ ਜਿੱਥੇ ਮੇਰੇ ਹਿਸਾਬ ਨਾਲ ਲੜਾਈ ਝਗੜਾ ਵੀ ਘੱਟ ਹੁੰਦਾ ਵਾ, ਪਿੰਡਾਂ 'ਚ ਕਈ ਵਾਰ ਹੁੰਦਾ, ਅਕਸਰ ਆਪਾਂ ਵੇਖੀਏ ਲੜਾਈ ਝਗੜੇ ਵੀ ਜ਼ਿਆਦਾ ਹੁੰਦੇ ਆ, ਲੇਕਿਨ ਸ਼ਹਿਰਾਂ ਦੀ ਜਿੱਥੇ ਸ਼ਾਂਤਮਈ ਮਾਹੌਲ ਦੇ ਵਿੱਚ ਇਹੋ ਜਿਹੀ ਇਲੈਕਸ਼ਨ ਆ, ਇਹ ਬੜੀ ਸ਼ਰਮਨਾਕ ਗੱਲ ਆ।
ਜੀ।
ਚੁੱਪ ਕਰਾ ਦਿਓ।
ਆ ਰਹੀਆਂ, ਕਿਉਂਕਿ ਜਿਹੜੇ ਤੁਹਾਡੇ ਹਸਬੈਂਡ ਆ ਉਹਨਾਂ ਦੇ ਮਾਮਲੇ ਦਰਜ ਹੋ ਰਹੇ ਨੇ ਤੇ ਤੁਸੀਂ ਇਕੱਲੇ ਹੀ ਕੰਪੇਨ ਦੇ ਵਿੱਚ ਲੱਗੇ ਹੋਏ ਹੋ।
ਮੁਸ਼ਕਿਲਾਂ ਤੇ ਜੀ ਆਉਂਦੀਆਂ ਹੀ ਹੈ, ਦੇਖੋ ਫੈਮਿਲੀ ਮੈਂਬਰਸ ਨੂੰ ਤੇ ਆਉਂਦੀਆਂ ਹੀ ਹੈ, ਆਫ ਕੋਰਸ ਆਉਣਗੀਆਂ, ਬਟ ਜੋ ਇਹਨਾਂ ਨੇ ਕੀਤਾ ਹੈ ਬਹੁਤ ਗਲਤ ਕੀਤਾ ਹੈ। ਤੁਸੀਂ ਆਪ ਹੀ ਦੇਖਿਆ ਹੋਣਾ ਨੋਮੀਨੇਸ਼ਨਸ ਵਾਲੇ ਦਿਨ, ਮੈਂ ਤੇ ਆਈ ਵਿਟਨੈਸ ਹਾਂ ਉਸ ਚੀਜ਼ ਦੀ, ਜੋ ਇਹਨਾਂ ਨੇ ਕੀਤਾ ਹੈ, ਕਿੱਦਾਂ ਲੋਕਾਂ ਦੀਆਂ ਸ਼ਰੇਆਮ ਹੀ ਮਤਲਬ ਫਾਈਲਾਂ, ਰਜਿਸਟਰੀਆਂ, ਓਰੀਜਨਲਸ ਤੱਕ ਫਾੜਤੇ ਇਹਨਾਂ ਨੇ।
ਜੀ।
ਮਤਲਬ ਇਹ ਕਿੱਥੋਂ ਦਾ, ਮਤਲਬ ਕੀ ਕਰ ਕੀ ਰਹੇ ਹੈ ਲੋਕ, ਮਤਲਬ ਅੰਡਰਸਟੈਂਡ ਹੀ ਨਹੀਂ ਹੋ ਪਾ ਰਿਹਾ, ਮਤਲਬ ਇਹ ਚੀਜ਼ ਹੋ ਕੀ ਰਹੀ ਹੈ ਇਹ।
ਜੀ।
ਮਤਲਬ ਉਹ ਇੰਨਾ ਜ਼ਿਆਦਾ ਮਤਲਬ ਮੈਂਟਲੀ ਹਰਾਸ ਹੋ ਰਹੇ ਆ ਨਾ ਲੋਕੀ ਇਸ ਚੀਜ਼ ਨੂੰ ਲੈ ਕੇ।
ਜੀ।
ਮੈਡਮ, ਤੁਹਾਡੇ ਵੀ ਤਿੰਨ ਵਕੀਲ ਉਸ ਦਿਨ ਮੈਦਾਨ 'ਚ ਉਤਰੇ ਸੀ, ਕੋਰਟ ਗਏ ਸੀ, ਫਿਰ ਵੀ ਇੱਕੀ ਤਰੀਕ ਦਾ ਰਿਮਾਂਡ ਹੋ ਗਿਆ। ਕੀ ਉਹ ਦਲੀਲਾਂ ਪੇਸ਼ ਨਹੀਂ ਕਰ ਪਾਏ?
ਦੇਖੋ, ਮੈਂ ਇਹਦੇ ਵਿੱਚ ਦੇਣਾ ਚਾਹੁੰਦਾ ਕਿਉਂਕਿ ਮੈਨੂੰ ਲੱਗਦਾ ਭੈਣ ਜੀ ਹੋਣੀ ਪਹਿਲੀ ਵਾਰੀ ਇਹੋ ਜਿਹੀ ਸਿਚੁਏਸ਼ਨ ਇਹ ਕਰ ਰਹੇ ਆ। ਜੋ ਪੁਲਿਸ ਦੀ ਜੋ ਕਾਰਗੁਜ਼ਾਰੀ ਆ, ਜੋ ਪੁਲਿਸ ਦਾ ਵਿਵਹਾਰ ਆ, ਸਾਨੂੰ ਇਹ ਡਰ ਆ ਵੀ ਅਗਰ ਅਸੀਂ ਇਸ ਕੇਸ ਵਿੱਚ ਅਸੀਂ ਜ਼ਮਾਨਤ ਇਸ ਕਰਕੇ ਅਪਲਾਈ ਨਹੀਂ ਕੀਤੀ ਕਿਉਂਕਿ ਸਾਨੂੰ ਪਤਾ ਵੀ ਸਾਨੂੰ ਦੂਜੇ ਕੇਸ 'ਚ ਵੀ ਇਹਨਾਂ ਨੇ ਉਲਝਾ ਲੈਣਾ। ਸਾਨੂੰ ਇਹ ਪਤਾ ਕਲੀਅਰ ਆ ਵੀ ਇਸ ਪੁਲਿਸ ਤੋਂ ਸਾਨੂੰ ਇਨਸਾਫ ਨਹੀਂ ਮਿਲਣਾ, ਸਾਨੂੰ ਪੁਲਿਸ ਦੇ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ ਹੈਗੀ ਔਰ ਸਾਨੂੰ ਇਸ ਗੱਲ ਦਾ ਡਰ ਆ, ਸਾਨੂੰ ਪਤਾ ਵੀ ਸੰਜੀਵ ਕਿਸੇ ਵੀ ਹਾਲ ਦੇ ਵਿੱਚ ਇੱਕੀ ਤਰੀਕ ਤੋਂ ਪਹਿਲਾਂ ਬਾਹਰ ਨਹੀਂ ਆਊਗਾ। ਇਹਦੇ ਤੇ ਸਾਨੂੰ ਸਿਰਫ ਇਸ ਗੱਲ ਦੇ ਉੱਤੇ ਪੂਰਾ ਵਿਸ਼ਵਾਸ ਆ। ਇਸ ਕਰਕੇ ਅਸੀਂ ਮਤਲਬ ਇਹ ਜਿਹੜੇ ਹੱਥਕੰਡੇ ਆ ਨਾ, ਇਹ ਅਪਣਾਉਣ ਦੇ ਨਾਲੋਂ ਅਸੀਂ ਇਹ ਸੋਚਦੇ ਆ ਵੀ ਸਾਡਾ ਕੰਪੇਨ, ਸਾਡੇ ਭੈਣ ਜੀ ਹੋਣੀ ਕੰਪੇਨ ਵਧੀਆ ਕਰ ਲੈਣ, ਕਿਉਂਕਿ ਸੰਜੀਵ ਦੇ ਆਉਣ ਨਾਲ ਉਹਨਾਂ ਨੇ ਬਾਕੀਆਂ ਨੂੰ ਵੀ ਉਲਝਾਉਣਾ ਸ਼ੁਰੂ ਕਰ ਦੇਣਾ। ਸੋ ਅਸੀਂ ਇਹ ਸਮਝਦੇ ਹਾਂ ਵੀ ਸਾਡੇ ਭਰਾ ਦਾ ਬਲੀਦਾਨ ਆ, ਸਾਡੇ ਭਰਾ ਦਾ ਸੈਕਰੀਫਾਈਸ ਆ, ਉਸ ਸੈਕਰੀਫਾਈਸ ਦੇ ਕਰਕੇ ਅਸੀਂ ਲੋਕਾਂ ਨੂੰ ਕਹਿੰਦੇ ਆ ਉਸ ਬਲੀਦਾਨ ਕਰਕੇ ਘੱਟੋ ਘੱਟ ਸਾਨੂੰ ਮਤਲਬ ਇਸ ਚੀਜ਼ ਦਾ ਤੁਸੀਂ ਧਿਆਨ ਰੱਖੋ।
ਹੁਣ ਮੋਹਿਤ ਮਹਿੰਦਰਾ ਸੁਪਰੀਮ ਕੋਰਟ ਗਏ ਹੈ।
ਹਾਂਜੀ,
ਮੋਹਿਤ ਮਹਿੰਦਰਾ ਸੁਪਰੀਮ ਕੋਰਟ ਗਏ ਹੈ, ਉਸ ਦਾ ਕੁਝ ਫਰਕ ਪਿਆ ਜੀ?
ਦੇਖੋ, ਕਾਨੂੰਨੀ ਪ੍ਰਕਿਰਿਆ ਤਾਂ ਚੱਲਦੀ ਰਹੂਗੀ।
ਮੈਂ ਐਜ਼ ਯੂਥ ਕਾਂਗਰਸ ਵੱਲੋਂ ਮੈਂ ਇੱਥੇ ਸਟੇਟ ਵਾਈਸ ਪ੍ਰੈਜ਼ੀਡੈਂਟ ਹਾਂ ਤੇ ਲੋਕ ਸਭਾ ਪਟਿਆਲਾ ਇੰਚਾਰਜ ਹਾਂ। ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹੁੰਦੇ ਹਾਂ ਕਿਉਂਕਿ ਸਾਡਾ ਅਸੀਂ ਬੂਥ ਤੇ ਵੀ ਖੜਾਂਗੇ। ਜਿੰਨੇ ਸਾਡੇ ਸਾਥੀ ਨੇ ਅੱਜ ਵਰਿੰਦਰ ਭਾਈ ਆਏ ਨੇ, ਤਾਂ ਅਸੀਂ ਇੱਕ ਆਵਾਜ਼ ਬੁਲੰਦ ਕੀਤੀ ਵੀ ਅੱਜ ਇਹ ਕਾਨਫਰੰਸ ਦੇ ਤੁਹਾਡੇ ਰਾਹੀਂ ਵੀ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਕਿੱਦਾਂ ਜਿਹੜੀ ਸਰਕਾਰ ਪ੍ਰਚਾਰ ਕਰਦੀ ਹੈ ਵੀ ਅਸੀਂ ਬੜੇ ਟਰਾਂਸਪੇਰੈਂਸੀ ਨਾਲ ਇਲੈਕਸ਼ਨ ਕਰਾਉਂਦੇ ਹਾਂ, ਲੋਕਾਂ ਤੱਕ ਉਹ ਆਵਾਜ਼ ਪਹੁੰਚੇ। ਸੋ ਅੱਜ ਇਹ ਸਾਡੇ ਕਾਨਫਰੰਸ ਕਰਨ ਦਾ ਇਹੀ ਮਕਸਦ ਸੀਗਾ।
ਠੀਕ ਹੈ, ਠੀਕ ਹੈ।
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, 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 ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਫੋਟੋ ਰੋਕ ਕੇ ਮਾੜੀ ਜਿਹੀ ਫੋਟੋ ਕਰਨੀ ਹੈ। ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਕੀ ਵਾਲੀ ਸਰਕਾਰ ਮੁਰਦਾਬਾਦ, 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 ਲੁਟੇਰਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕੀ ਹੋ ਗਿਆ? ਸੈਂਡੀ ਭਾਜੀ ਥੋੜਾ ਪਿੱਛੇ ਆਇਓ ਯਾਰ, ਫੋਟੋ ਕਰਨੀ ਹੈ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਤੁਹਾਡਾ ਜੇ ਕੋਈ ਪੋਲੀਟੀਕਲ ਹੈਗਾ ਤੁਸੀਂ ਆਪਣਾ ਕਰ ਲਓ, ਪਰ ਸਾਨੂੰ ਸਾਡੇ ਨਾਲ ਸਾਡੇ ਨਾਲ ਕਿਹੜਾ ਨਿੱਜੀ ਹੈ ਕੋਈ ਬਸ ਅਸੀਂ ਆਪਣੀ ਡਿਊਟੀ ਤੇ ਖੜੇ ਹਾਂ, ਪਲੀਜ਼ ਐਵੇਂ ਨਾ ਕਰੋ।
ਅਸੀਂ ਤੁਹਾਨੂੰ ਬੇਨਤੀ ਨਹੀਂ ਕਰ ਸਕਦੇ। ਨਹੀਂ, ਬਿਲਕੁਲ ਨਹੀਂ। ਤੁਹਾਨੂੰ ਇਹੋ ਨਹੀਂ, ਤੁਹਾਨੂੰ ਬੇਨਤੀ ਆ, ਤੁਸੀਂ ਧੱਕਾ ਨਾ ਕਰਿਓ ਬਸ।
ਨਹੀਂ, ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਪਰ ਤੁਹਾਨੂੰ ਵੀ ਬੇਨਤੀ ਹੈ ਵੀ ਆਪਣਾ ਰਸਤਾ ਖਾਲੀ ਕਰੋ।
ਆ ਸਾਡਾ ਰਸਤਾ ਖਾਲੀ ਆ, ਲਓ ਕੱਢੋ ਗੱਡੀ, ਲਓ ਲਓ। ਚੱਕਿਆ ਜਾ ਰਿਹਾ, ਇਹ ਦੱਸੋ ਕਿੱਧਰ ਦਾ ਕਾਨੂੰਨ ਹੈਗਾ? ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਆ, ਤੁਹਾਡੇ ਅੱਗੇ ਇੱਕ ਇਹ ਬੇਨਤੀ ਕਰਨ ਆਏ ਆ ਵੀ ਇੰਨਾ ਧੱਕਾ ਨਾ ਕਰੋ। ਤੁਸੀਂ ਨੌਜਵਾਨ ਅਫਸਰ ਲੱਗਦੇ ਹੋ, ਤੁਹਾਡਾ ਬੜਾ ਲੰਬਾ ਕਰੀਅਰ ਆ, ਲੇਕਿਨ ਇੰਨਾ ਧੱਕਾ ਨਾ ਕਰੋ।
ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਡਰਪੋਕ ਮੰਤਰੀ,
ਡਰਪੋਕ ਮੰਤਰੀ ਹਾਏ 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 ਹਾਏ, ਗੂੰਗਾ ਮੰਤਰੀ ਹਾਏ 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 ਹਾਏ, ਆਮ ਆਦਮੀ ਸਰਕਾਰ ਹਾਏ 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 ਹਾਏ, ਗੂੰਗੀ ਬੋਲੀ ਸਰਕਾਰ ਹਾਏ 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 ਹਾਏ। ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਆਮ ਆਦਮੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਸ ਗੂੰਗੀ ਸਰਕਾਰ ਔਰ ਇਸ ਗੂੰਗੇ ਕਾਨੂੰਨ ਨੂੰ, ਜਿਨ੍ਹਾਂ ਨੇ ਗੂੰਗਾ ਬਣਾਤਾ ਕਾਨੂੰਨ ਨੂੰ, ਉਹਨਾਂ ਨੂੰ ਜਗਾਣ ਆਏ ਆ। ਇਹਨਾਂ ਦੇ ਘਰਾਂ ਦੇ ਉੱਤੇ ਆ ਕੇ ਅਸੀਂ ਇਹ ਬੇਨਤੀ ਮੰਨ ਲਓ, ਸਾਡਾ ਪ੍ਰੋਟੈਸਟ ਮੰਨ ਲਓ ਵੀ ਆਹ ਇਸ ਸਰਕਾਰ ਨੂੰ ਦੱਸਣ ਆਏ ਆ, ਇਹਨਾਂ ਦੇ ਮੰਤਰੀਆਂ ਨੂੰ ਦੱਸਣ ਆਏ ਆ ਵੀ ਤੁਸੀਂ ਸਾਡੇ ਘਰਾਂ ਨੂੰ ਪੈ ਗਏ, ਤੁਸੀਂ ਸਾਡੀਆਂ ਜਿਹੜੀਆਂ ਭੈਣਾਂ ਵਾ, ਸਾਡੇ ਦੋਸਤ ਆ, ਉਹਨਾਂ ਨੂੰ ਪੈ ਗਏ। ਇਹਦੇ ਨਾਲ ਤੁਹਾਡਾ ਵਿਰੋਧ ਕਰਨ ਆਏ ਆ। ਔਰ ਜੇ ਤੁਸੀਂ ਨਹੀਂ ਹਟੇ ਤੇ ਅਸੀਂ ਜੇ ਇੱਕੀ ਤਰੀਕ ਨੂੰ ਤੁਸੀਂ ਗੁੰਡਾਗਰਦੀ ਕੀਤੀ, ਇੱਕੀ ਤਰੀਕ ਨੂੰ ਤੁਸੀਂ ਆਹੀ ਸਭ ਕੁਝ ਕੀਤਾ, ਤੇ ਅਸੀਂ ਤੁਹਾਡਾ ਪੱਕੇ ਤੌਰ ਦੇ ਉੱਤੇ ਤੁਹਾਡਾ ਘਿਰਾਵ ਕਰਾਂਗੇ। ਔਰ ਜਿੱਥੇ ਵੀ ਤੁਸੀਂ ਜਾਓਗੇ ਲੋਕਾਂ ਦੇ ਵਿੱਚ, ਇਹ ਮੰਨਦੇ ਆ ਅਸੀਂ ਡਾਕਟਰ ਬਲਬੀਰ ਦੀ ਇਲੈਕਸ਼ਨ ਤਾਂ ਸਤਾਈ ਚ ਆ, ਲੇਕਿਨ ਇਹਨਾਂ ਨੂੰ ਨੰਗਾ ਕਰਨਾ ਜ਼ਰੂਰੀ ਆ, ਇਹਨਾਂ ਦਾ ਅਸਲੀ ਚਿਹਰਾ ਲੋਕਾਂ ਦੇ ਲਿਆ ਅੱਗੇ ਲਿਆਉਣਾ ਜ਼ਰੂਰੀ ਆ। ਸੋ ਮੈਂ ਇਸ ਕਰਕੇ ਅਸੀਂ ਇੱਥੇ ਇਹਨਾਂ ਦੇ ਘਰ ਦੇ ਬਾਹਰ ਆ ਲਾ ਕੇ ਚੱਲੇ ਆ ਤਾਂ ਕਿ ਇਹਨਾਂ ਨੂੰ ਸ਼ਰਮ ਆਵੇ ਔਰ ਇਹਨਾਂ ਨੂੰ ਇਹ ਦਿਖੇ ਆ ਕੇ ਜਦੋਂ ਘਰ ਵੜਨ ਵੀ ਆਮ ਲੋਕ ਜਿਹੜੇ ਤਰੀਕੇ ਦੇ ਨਾਲ ਤੁਹਾਡਾ ਵਿਰੋਧ ਕਰ ਰਹੇ ਆ, ਔਰ ਅਸੀਂ ਆਪਣੇ ਵੱਲੋਂ ਆਪਣਾ ਪ੍ਰੋਟੈਸਟ ਅੱਜ ਇਹਨਾਂ ਨੂੰ ਅੱਗੇ ਇੱਥੇ ਜ਼ਾਹਿਰ ਕਰਨ ਆਏ ਆ। ਸਾਨੂੰ ਕਿੱਥੇ ਤੱਕ ਰੋਕ ਲੈਣਗੇ?
ਬਜਰੰਗੀ ਜੀ, ਕੀ ਕਹੋਗੇ? ਨੀਚੇ ਰੱਖੋ, ਨੀਚੇ, ਨੀਚੇ, ਨੀਚੇ।
बिल्कुल, एक जो कानून की प्रक्रिया उसी तरीके से हम खड़े रहेंगे और जो कैंडिडेट मजबूती के साथ खड़े हैं हम उनके साथ खड़े हैं। और जो इक्कीस तारीख की आप लोगों से भी विनती है कि भाई आप लोग भी वहाँ पे जो बाहर मीडिया जो कवर करेगा, क्योंकि कैमरे अंदर होते हैं, बाहर नहीं होते, जो क्योंकि बदमाशी लोग बाहर ही करेंगे, तो उसको आप कवर करें और लोगों तक पहुंचाएं ये सरकार कितनी धक्काशाही कर रही है।
बजरंगी जिला प्रधान को भी अरेस्ट कर रखा है, उसको रिमांड पे करा हुआ है।
जी, वही चीज़ इसी अ, हमारे भाई अ, संजीव शर्मा जी के लिए ही हम यहाँ खड़े हुए हैं, क्योंकि उनके साथ जो धक्काशाही ज़बरदस्ती उनको जेल में डाला जा रहा है और उसी के कि भाई
ਔਰ ਇਸ ਮੰਤਰੀ ਨੂੰ ਤੁਸੀਂ ਆਹ ਫੋਟੋ ਵੇਖੋ, ਇਸ ਤੋਂ ਸ਼ਰਮ ਨਾਲ ਸਰ ਕੀ ਗੱਲ ਹੋ ਸਕਦੀ ਹੈ ਕਿ ਉਹਨਾਂ ਦੇ ਘਰ ਦੇ ਬਾਹਰ ਅਸੀਂ ਉਹਨਾਂ ਨੂੰ ਅੱਜ ਇਹੋ ਹੀ ਦਰਸਾਨ ਆਏ ਆ ਵੀ ਥੋੜੀ ਸ਼ਰਮ ਕਰ ਲਓ, ਥੋੜਾ ਜਿਹਾ ਸ਼ਰਮ ਕਰ ਲਓ। ਤੁਸੀਂ ਅੰਬੇਦਕਰ ਦੀਆਂ ਫੋਟੋਆਂ ਲਾ ਕੇ, ਭਗਤ ਸਿੰਘ ਦੀਆਂ ਫੋਟੋਆਂ ਲਾ ਕੇ ਇੰਨਾ ਅਤਿਆਚਾਰ, ਇੰਨੀ ਗੁੰਡਾਗਰਦੀ, ਨਾ ਇਹ ਅੰਬੇਦਕਰ ਨੇ ਕਿਹਾ, ਨਾ ਇਹ ਕਦੀ ਭਗਤ ਸਿੰਘ ਨੇ ਕਿਹਾ। ਸੋ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਇਹਨਾਂ ਨੂੰ ਸ਼ਰਮ ਦਿਵਾਉਣ ਵਾਸਤੇ ਅਸੀਂ ਆਏ ਆ। ਹੁਣ ਤੁਸੀਂ ਫੋਟੋਆਂ ਕਰ ਲਓ, ਇਸ ਤੋਂ ਪਹਿਲਾਂ police ਨੇ ਹੁਣ ਦਵਾ ਦਵਾ ਕੇ ਆਪਣਾ ਇਹ ਸਭ ਕੁਝ ਕਰਨਾ, ਲੇਕਿਨ ਮੈਂ ਤੁਹਾਨੂੰ ਕਹੂੰਗਾ ਇਹਨਾਂ ਤੱਕ ਇਹ ਗੱਲਾਂ ਤੁਸੀਂ ਪਹੁੰਚਾ ਦਿਓ, ਕਿਉਂਕਿ ਸਾਡੀ ਤਾਂ ਇਹਨਾਂ ਨੇ ਗੱਲ ਸੁਣਨ ਆਣਾ ਨਹੀਂ।
ਰੱਦ ਕਰੋ।
ਮਿੱਥਿਆ ਗਿਆ ਸੀ ਤਾਂ ਉਸ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਪ੍ਰੈਸ ਕਾਨਫਰੰਸ ਤੋਂ ਇਲਾਵਾ ਜਿਹੜਾ ਕਿ ਪ੍ਰੋਟੈਸਟ ਹੈ, ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਆਪ ਸਰਕਾਰ ਮੁਰਦਾਬਾਦ, ਗੁੰਡਾਗਰਦੀ ਬੰਦ ਕਰੋ ਦੇ ਜਿਹੜੇ ਸਲੋਗਨ ਫੜੇ ਹੋਏ ਨੇ, ਸਲੋਗਨ ਨੂੰ ਫੜ ਕੇ ਇਹ ਪ੍ਰੋਟੈਸਟ ਹੈ ਜਿਹੜਾ ਕੀਤਾ ਤੁਹਾਨੂੰ ਮਾਂ ਬੋਲੀ ਤੇ ਲਾਈਵ ਦਿਖਾਇਆ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੇ ਜਿਹੜੇ ਪਾਰਟੀ ਵਰਕਰ ਨੇ ਇਸ ਚੀਜ਼ ਤੋਂ ਬਹੁਤ ਵਿਰੋਧ ਕਰ ਰਹੇ ਨੇ ਕਿ ਉਹਨਾਂ ਤੇ ਝੂਠਾ ਪਰਚੇ। ਸੋ ਨਾਰੇ ਲਾ ਕੇ ਅੱਗੇ ਵਧ ਰਹੇ ਨੇ ਡਾਕਟਰ ਬਲਬੀਰ ਸਿੰਘ ਦੇ ਘਰ ਦੇ ਵੱਲ ਨੂੰ। ਕੀ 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 ਇਹ ਡਾਕਟਰ ਬਲਬੀਰ ਸਿੰਘ ਦੇ ਘਰ ਦੇ ਵੱਲ ਜਾਣਾ ਚਾਹੁੰਦੇ ਆ, ਦੇਖਣਾ ਹੋਏਗਾ, ਕਿਉਂਕਿ ਜਿਹੜਾ ਰਸਤਾ ਇਹਨਾਂ ਨੇ ਅਪਣਾਇਆ ਉਹ ਡਾਕਟਰ ਬਲਬੀਰ ਸਿੰਘ ਦੇ ਘਰ ਦੇ ਵੱਲ ਨੂੰ ਜਾਂਦਾ, ਤੇ ਇਹਨਾਂ ਨੇ ਸਰੇਆਮ ਕਿਹਾ ਵੀ ਸੀ ਕਿ ਡਾਕਟਰ
ਐਸਐਸਓ ਸਾਹਿਬ, ਤੁਹਾਨੂੰ ਬੇਨਤੀ ਕਰਨ ਆਏ ਆ, ਇੰਨਾ ਧੱਕਾ ਨਾ ਕਰੋ। ਨਹੀਂ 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 ਕਰ ਲਈ ਕਰ ਲਈ ਅਸੀਂ ਬੇਨਤੀਆਂ ਕਰ ਲਈਆਂ ਤੁਹਾਨੂੰ।
ਆ ਜਾਓ, ਕੋਈ ਨਾ, ਆਜੋ, ਬੇਨਤੀ ਕਰ ਲਓ।
ਆ ਤੁਹਾਡੇ ਸਾਹਮਣੇ ਇਹ ਤੁਹਾਡੇ ਜਿੰਨਾ ਧੱਕਾ ਨਾ ਕਰੋ, ਐ ਬੰਦਿਆਂ ਨੂੰ ਨਾ ਚੱਕੋ। ਤੁਸੀਂ ਜਿਸ ਤਰੀਕੇ ਨਾਲ ਚੱਕ ਰਹੇ ਹੋ, ਇਹ ਬਹੁਤ ਗਲਤ ਕਰ ਰਹੇ ਹੋ। ਇਸ ਕਰਕੇ ਤੁਹਾਨੂੰ ਕਹਿ ਰਹੇ ਆ, ਸ਼ਾਂਤਮਈ ਤਰੀਕੇ ਨਾਲ।
ਬਾਈ ਨੇਮ ਦੱਸ ਦਿਓ ਜੀ, ਮੇਰੇ ਤਾਂ ਕੋਈ ਨੌਲੇਜ ਨਹੀਂ।
ਮੈਂ ਕਹਿੰਦਾ ਤੁਸੀਂ ਬੰਦਾ ਹੀ ਕੋਈ ਨਹੀਂ ਛੱਡ ਰਹੇ ਤੁਸੀਂ, ਕੱਲੇ ਕੱਲੇ ਬੰਦੇ। ਚਲੋ ਜੇ ਝੂਠ ਬੋਲਣਾ, ਮੈਂ ਤਾਂ ਉਹਦਾ ਕੁਝ ਕਹਿ ਨਹੀਂ ਸਕਦਾ। ਮੈਂ ਤੁਹਾਨੂੰ ਸੱਚੀ ਗੱਲ ਕਹਿ ਰਿਹਾ।
ਰਸਤਾ ਕਲੀਅਰ ਕਰੋ ਜੀ, ਮੇਰੀ ਬੇਨਤੀ ਹੈ, ਰਸਤਾ ਕਲੀਅਰ ਕਰੋ ਜੀ।
ਰਸਤਾ ਕਲੀਅਰ ਆ। ਇਹਦੇ ਇੱਥੇ ਬਾਹਰ ਅੱਜ ਇਸ ਆ ਇਹਨਾਂ ਦੀ ਨੇਮ ਪਲੇਟ ਆ ਆ ਅਸੀਂ ਇੱਥੇ ਲਾਉਂਦੇ ਆ। ਮੰਤਰੀ ਸਾਹਿਬ ਆ, ਬਜਰੰਗ ਬਾਈ ਜੀ ਨੂੰ ਬੁਲਾਇਓ। ਆ ਗਏ ਜੀ, ਆ ਗਏ। ਆਓ ਜੀ। ਇੱਥੇ ਵੀ ਲਾ ਦਿਓ ਸਾਰੇ। ਇਸ ਸਰਕਾਰ ਦੀ ਕਾਰਸਤਾਨੀਆਂ ਇਹ ਸਾਡੇ ਘਰਾਂ ਨੂੰ ਪੈਂਦੇ ਆ। ਅਸੀਂ ਸ਼ਾਂਤਮਈ
ਸਾਰੇ ਲਾਇਓ ਕੋਠੀ ਤੇ।
ਧਿਆਨ ਨਾਲ ਲਾਇਓ। ਆਓ ਭੈਣ ਜੀ, ਤੁਸੀਂ ਲਾਓ।
ਬੋਲੋ ਬੋਲੋ
ਗੁੰਗੀ ਸਰਕਾਰ ਹਾਏ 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 ਹਾਏ, ਤੇਰਿਆਂ ਦੀ ਸਰਕਾਰ ਹਾਏ ਹਾਏ ਹਾਏ, ਧੱਕਾਸ਼ਾਹੀ ਵਾਲੀ ਸਰਕਾਰ ਹਾਏ ਹਾਏ।
ਝੂਠੇ ਪਰਚੇ ਰੱਦ ਕਰੋ, ਮੁਰਦਾਬਾਦ, ਮੁਰਦਾਬਾਦ, ਮੰਤਰੀ ਮੁਰਦਾਬਾਦ, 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 ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੱਦ ਕਰੋ, ਰੱਦ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦਾ ਕਾਨੂੰਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਨੂੰਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਇਹ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪ੍ਰਸ਼ਾਸਨ ਹਾਏ ਹਾਏ।
ਪ੍ਰਸ਼ਾਸਨ ਹਾਏ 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 ਹਾਏ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ।
ਗੁੰਗਾ ਮੰਤਰੀ ਹਾਏ ਹਾਏ।